ਕੁਝ ਦਿਨ ਪਹਿਲਾਂ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਇੱਕ ਕਥਿਤ ਆਡੀਓ ਵਾਇਰਲ ਹੁੰਦਾ ਹੈ, ਜਿਸ ਦੇ ਵਿੱਚ ਵੱਡੇ ਇਲਜ਼ਾਮ ਲਾਏ ਜਾਂਦੇ ਨੇ ਡਿਬਰੂਗੜ੍ਹ ਜੇਲ੍ਹ ਪ੍ਰਸ਼ਾਸਨ ਦੇ ਉੱਤੇ ਕਿ ਉਹਨਾਂ ਦੇ ਨਿੱਜਤਾ ਦੇ ਅਧਿਕਾਰ ਨੂੰ ਜਿਹੜਾ ਖਤਰਾ ਹੈ, ਉਹਨਾਂ ਦੀਆਂ ਬੈਰਕਾਂ ਦੇ ਉੱਤੇ ਕੈਮਰੇ ਲਗਾਏ ਗਏ ਨੇ। ਉਸ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ, ਉਹਨਾਂ ਦੇ ਵੱਲੋਂ ਗੰਭੀਰਤਾ ਦੇ ਨਾਲ ਨੋਟਿਸ ਲਿਆ ਗਿਆ ਹੈ। ਹੁਣ ਅੱਗੇ ਕੀ ਕੁਝ ਇਸ ਦਾ ਹੱਲ ਹੋਏਗਾ, ਇਸ ਦੇ ਮੁਤੱਲਕ ਗੱਲਬਾਤ ਕਰਾਂਗੇ। ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਉੱਘੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, nidarpunjabimedia ਤੇ ਸਵਾਗਤ ਹੈ ਜੀ।
ਚੱਠਾ ਸਾਹਿਬ, ਬਹੁਤ ਧੰਨਵਾਦ। ਮੇਰੇ ਵੱਲੋਂ ਮਾਣ ਤੇ ਸਨਮਾਨ ਸਰੋਤਿਆਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਫਤਿਹ ਜੀ। ਖਾਨਪੁਰ ਸਾਹਿਬ, ਅੰਮ੍ਰਿਤਪਾਲ ਦਾ ਆਡੀਓ ਵਾਇਰਲ ਹੁੰਦਾ ਹੈ, ਉਸ ਤੋਂ ਪਹਿਲਾਂ ਵੀ ਇਲਜ਼ਾਮ ਲਾਏ ਜਾਂਦੇ ਨੇ ਜੇਲ੍ਹ ਪ੍ਰਸ਼ਾਸਨ ਤੇ, ਪਰ ਜਿਹੜਾ ਹੁਣ ਆਡੀਓ ਵਾਇਰਲ ਹੋਇਆ ਉਸ ਦੇ ਉੱਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਗੰਭੀਰ ਨੋਟਿਸ ਲਿਆ, ਕੀ ਕੁਝ ਕਿਹਾ?
ਚੱਠਾ ਸਾਹਿਬ, ਸਿੱਖਾਂ ਦੇ ਨਾਲ ਹਮੇਸ਼ਾ ਹੀ ਸ਼ੁਰੂ ਤੋਂ ਸੰਨ 47 ਤੋਂ ਹੀ ਸਿੱਖਾਂ ਦੇ ਨਾਲ ਅਨਿਆਏ ਹੁੰਦਾ ਆ ਰਿਹਾ। ਇਹਨਾਂ ਦੀਆਂ ਹੱਕੀ ਮੰਗਾਂ, ਇਹਨਾਂ ਦੇ ਧਾਰਮਿਕ ਚਿੰਨ੍ਹ ਜਾਂ ਇਹਨਾਂ ਦੇ ਰਹਿਣੀ ਸਹਿਣੀ ਦੇ ਉੱਤੇ ਕੋਈ ਨਾ ਕੋਈ ਕਿਸੇ ਨਾ ਕਿਸੇ ਤਰ੍ਹਾਂ ਇਹੋ ਜਿਹੀ ਭੱਦੀ ਸ਼ਬਦਾਵਲੀ ਜਾਂ ਭੱਦੇ ਵਤੀਰੇ ਕੀਤੇ ਜਾਂਦੇ। ਉਸੇ ਦੀ ਮਿਸਾਲ ਹੁਣ ਸਾਹਮਣੇ ਆਈ ਹੈ ਡਿਬਰੂਗੜ੍ਹ ਜੇਲ੍ਹ, ਜਿੱਥੇ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਤਕਰੀਬਨ ਸਾਲ ਤੋਂ ਉੱਤੇ ਹੋ ਗਿਆ NSA ਤਹਿਤ ਉਹ ਤੇ ਉਹਦੇ ਸਾਥੀ ਉਸ ਜੇਲ੍ਹ ਦੇ ਵਿੱਚ ਬੰਦ। ਉਹਨਾਂ ਨੂੰ ਦੇ ਉੱਤੇ NSA ਪਹਿਲਾਂ ਲਾਉਣ ਦਾ ਮਤਲਬ ਵੀ ਕੋਈ ਨਹੀਂ, ਕੋਈ ਉਹਨਾਂ ਨੇ ਦੇਸ਼ ਲਈ ਗੱਦਾਰੀ ਨਹੀਂ ਕੀਤੀ ਹੈਗੀ, ਕੋਈ ਵੱਡਾ ਇਹ ਜੰਗ ਨਹੀਂ ਲੜੀ ਦੇਸ਼ ਦੇ ਵਿਰੁੱਧ, ਲੇਕਿਨ ਇੱਕ ਸਿੱਖ ਹੋਣ ਦੇ ਨਾਤੇ ਉਹਨਾਂ ਦੇ ਉੱਤੇ NSA ਲਾਇਆ ਗਿਆ। ਤੇ NSA ਕੋਈ ਗਵਰਨਮੈਂਟ ਆਫ india ਵੱਲੋਂ ਨਹੀਂ ਲੱਗਦਾ, ਇਹਨੂੰ ਸਟੇਟ ਦੀ ਸਰਕਾਰ ਲਾਉਂਦੀ ਹੈ, DC ਦੇ ਹੁਕਮਾਂ ਦੇ ਨਾਲ ਹੀ NSA ਲੱਗਦਾ। ਤੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਦੋਂ ਉਹ ਗਏ, ਉਹਨਾਂ ਦੇ ਜਿਹੜੇ ਉਸ ਜੇਲ੍ਹ ਦੇ ਵਿੱਚ ਜਿਹੜੇ ਕਿ ਉਹਨਾਂ ਦੇ ਘਣਸ਼ਾਮੇ, ਜਿਹਨੂੰ ਆਪਾਂ ਲਾਂਗਰੀ ਵਗੈਰਾ ਕਹਿੰਦੇ ਆ, ਕਿਉਂਕਿ ਉਹ ਲੋਕ ਉੱਧਰਲੇ ਸਾਰੇ ਹਿੰਦੂ ਲੋਕ ਨੇ ਅਤੇ ਸਿਗਰਟਾਂ ਬੀੜੀਆਂ ਸਾਰਾ ਕੁਝ ਪੀਂਦੇ ਨੇ। ਉਹ ਖਾਣਾ ਬਣਾਉਂਦੇ ਸੀ ਹੁੰਦੇ ਸੀ, ਇਹਨਾਂ ਨੂੰ ਖਾਣਾ ਦਿੰਦੇ ਸੀ। ਉਹ ਖਾਣੇ ਦੇ ਵਿੱਚ ਕੁਝ ਜਰਦੇ ਦੀ ਮਿਲਾਵਟ ਜਾਂ ਬੀੜੀਆਂ ਕੋਈ ਏਦਾਂ ਦੀ ਚੀਜ਼ ਹੈ, ਜਦੋਂ ਇਹਨਾਂ ਦੇ ਉਸ 'ਚ ਆਇਆ ਤਾਂ ਇਹਨਾਂ ਨੇ ਪ੍ਰਸ਼ਾਸਨ ਦੇ ਕੋਲ ਇਹ ਗੱਲ ਉਠਾਈ, ਪਰ ਪ੍ਰਸ਼ਾਸਨ ਨੇ ਕੋਈ ਖਾਸ ਕਾਰਵਾਈ ਨਹੀਂ ਕੀਤੀ। ਉਹ ਕਹਿਣ ਲੱਗੇ ਅਸੀਂ ਬਦਲ ਦਿੰਦੇ ਹਾਂ ਇਹਨਾਂ ਨੂੰ ਹੋਰ ਲਾ ਦਿੰਦੇ। ਅਜੇ ਉਹ ਗੱਲ ਠੰਡੀ ਨਹੀਂ ਸੀ ਹੋਈ ਕਿ ਇੱਕ ਦੂਜੀ ਵੀਡੀਓ ਹੋਰ ਵਾਇਰਲ ਹੋਈ ਹੈ ਕਿ ਇਹਨਾਂ ਦੇ ਨਿੱਜਤਾ ਪ੍ਰਾਈਵੇਟ ਲਾਈਫ ਹਰ ਬੰਦੇ ਦੀ ਹੈ, ਜਿੱਥੋਂ ਆਪਣੇ ਘਰ 'ਚ ਰਹਿੰਦਾ ਹੈ, ਕਿਤੇ ਵੀ ਰਹਿੰਦਾ, ਉਹਦਾ ਆਪਣਾ ਰਹਿਣ ਸਹਿਣ ਦਾ ਢੰਗ ਹੈ। ਆਪਾਂ ਹਰ ਟਾਈਮ ਕੱਪੜਿਆਂ ਦੇ ਵਿੱਚ ਫੁੱਲ ਕੱਪੜੇ ਵੀ ਨਹੀਂ, ਕਈ ਵਾਰ ਕਛਹਿਰਾ ਬਨੈਣ ਦੇ ਵਿੱਚ ਹੀ ਹੁੰਦੇ ਆ ਜਾਂ ਜਿਸ ਤਰ੍ਹਾਂ ਵੀ ਰਹਿੰਦੇ ਆ। ਉਹ ਸਰਕਾਰ ਨੇ ਉਸ ਥਾਂ ਦੇ ਉੱਤੇ ਕਈ ਗੁਪਤ ਕੈਮਰੇ, ਦੇਖੋ ਆਪਾਂ ਉਹ ਕੈਮਰਾ ਲਾਈਏ ਆਪਾਂ ਨੂੰ ਪਤਾ ਲੱਗਦਾ ਉੱਤੇ ਕੈਮਰਾ ਲੱਗਿਆ, ਕਿਉਂ ਅੱਜ ਕੱਲ੍ਹ ਤਕਨੀਕ ਹੈ ਜਿਹੜੀ ਬਹੁਤ ਐਡਵਾਂਸ ਹੈ। ਕੋਈ ਇੱਦਾਂ ਦੇ ਇੰਸਟਰੂਮੈਂਟ, ਇੱਦਾਂ ਦੇ ਬੱਲਬ ਲਿਆਂਦੇ ਜਿਨ੍ਹਾਂ ਬੱਲਬਾਂ ਦੇ ਵਿੱਚ ਹੀ ਕੈਮਰੇ ਸੀਗੇ, ਬਾਥਰੂਮ ਦੇ ਵਿੱਚ, ਡਰਾਇੰਗ ਵੀ ਉੱਥੇ ਬੈਠਦੇ, ਉੱਥੇ ਜਿੱਥੇ ਸੌਣ ਦਾ ਕਮਰਾ ਉੱਥੇ ਇਹਨਾਂ ਦਾ ਲਾਉਣ ਦੇ ਵਿੱਚ ਇਹ ਕਮਰੇ। ਤੇ ਉਹਨਾਂ ਦਾ ਜਦੋਂ ਇਹਨਾਂ ਨੂੰ ਪਤਾ ਲੱਗਿਆ, ਇਹਨਾਂ ਨੇ ਪ੍ਰਸ਼ਾਸਨ ਕੋਲ ਸ਼ਿਕਾਇਤ ਕੀਤੀ, ਕੋਈ ਕਾਰਵਾਈ ਨਹੀਂ, ਉਹਨਾਂ ਨੇ ਉੱਥੇ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ। ਉਸ ਭੁੱਖ ਹੜਤਾਲ ਸ਼ੁਰੂ ਕਰਨ ਤੋਂ ਬਾਅਦ ਜਦੋਂ ਸਾਡੇ ਸਤਿਕਾਰਯੋਗ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਭਾਈ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਪਤਾ ਲੱਗਾ, ਉਹਨਾਂ ਨੇ ਬਹੁਤ ਹੀ ਸਖਤ ਸ਼ਬਦਾਂ ਦੇ ਵਿੱਚ ਇਹਦੀ ਨਿਖੇਧੀ ਕੀਤੀ ਹੈ ਤੇ ਸਰਕਾਰ ਨੂੰ ਵਾਰਨਿੰਗ ਦਿੱਤੀ ਹੈ, ਚੇਤਾਵਨੀ ਦਿੱਤੀ ਹੈ ਕਿ ਜੋ ਤੁਸੀਂ ਇਹ ਸਿੱਖਾਂ ਦੇ ਪ੍ਰਾਈਵੇਟ ਜ਼ਿੰਦਗੀ ਦੇ ਵਿੱਚ ਆਪਣਾ ਅੜਿੱਕਾ ਲਾ ਕੇ ਜਾਂ ਉਹਨੂੰ ਕਰ ਲਏ, ਇਹ ਬਹੁਤ ਹੀ ਮਾੜੀ ਗੱਲ ਹੈ। ਕਿਉਂ ਜੇਲ੍ਹ ਦੇ ਨਿਯਮ ਨੇ, ਜੇਲ੍ਹ ਦੇ ਨਿਯਮਾਂ ਮੁਤਾਬਕ ਤੁਸੀਂ ਚੱਲੋ, ਤੁਸੀਂ ਕਿਸੇ ਦੇ ਘਰ ਕੈਮਰਾ ਨਹੀਂ ਲਾ ਸਕਦੇ, ਕਿਸੇ ਦੀ ਪ੍ਰਾਈਵੇਟ ਨਹੀਂ ਕਰ ਸਕਦੇ। ਤੇ ਉਹਨਾਂ ਨੇ ਕਿਹਾ ਕਿ ਜੇ ਭੁੱਖ ਹੜਤਾਲ ਦੇ ਵਿੱਚ ਉਹਨਾਂ ਨੂੰ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਉਹਦੀ ਜ਼ਿੰਮੇਵਾਰ ਸਰਕਾਰ ਹੋਊਗੀ। ਤੇ ਦੂਜਾ ਉਹਨਾਂ ਨੇ ਇਹ ਵੀ ਕਿਹਾ, ਕੋਈ ਉਹਨਾਂ ਨੇ ਵੱਡਾ ਗੁਨਾਹ ਨਹੀਂ ਕੀਤਾ ਅੰਮ੍ਰਿਤਪਾਲ ਨੂੰ ਜਿਹਦੇ ਉੱਤੇ ਸਰਕਾਰ ਨੇ NSA ਲਾਇਆ। ਉਹਨਾਂ ਨੂੰ ਐਡੀ ਦੂਰ ਕਾਲੇ ਪਾਣੀ ਭੇਜਿਆ, ਕਾਲੇ ਪਾਣੀ ਉਹਨਾਂ ਨੂੰ ਭੇਜਿਆ ਜਾਂਦਾ ਸੰਨ 47 ਦੀ ਆਜ਼ਾਦੀ ਤੋਂ ਪਹਿਲਾਂ ਆਜ਼ਾਦੀ ਮੰਗਦੇ ਸਨ, ਉਸ ਟਾਈਮ ਕਾਲੇ ਪਾਣੀ ਦੀ ਸਜ਼ਾ ਦਿੱਤੀ ਜਾਂਦੀ ਸੀ। ਸਭ ਤੋਂ ਵੱਡੀ ਸਜ਼ਾ ਕਾਲੇ ਪਾਣੀ ਦੀ ਸੀ। ਇਹ ਡਿਬਰੂਗੜ੍ਹ ਦੀ ਜੇਲ੍ਹ ਵੀ ਕਾਲੇ ਪਾਣੀ ਦੀ ਤਰ੍ਹਾਂ ਤੁਸੀਂ ਉੱਥੇ ਭੇਜਿਆ ਇਹਨਾਂ ਕੈਦੀਆਂ ਨੂੰ, ਇਹਨਾਂ ਸਿੰਘਾਂ ਨੂੰ ਜਿਹੜੇ ਤੁਸੀਂ ਗਲਤ ਫਸਾਏ ਹੋਏ ਨੇ, ਇਹਨਾਂ ਨੂੰ ਪੰਜਾਬ ਦੀ ਜੇਲ੍ਹਾਂ ਦੇ ਵਿੱਚ ਲੈ ਕੇ ਆਓ। ਇਸ ਲਈ ਇਹਦਾ ਸਿੰਘ ਸਾਹਿਬ ਦਾ ਜਿਹੜਾ ਇਹ ਬਿਆਨ ਹੈ ਇਹ ਬਹੁਤ ਮਹੱਤਤਾ ਰੱਖਦਾ ਹੈ, ਖਾਸ ਕਰਕੇ ਸਿੱਖਾਂ ਲਈ, ਕਿਉਂਕਿ ਅਕਾਲ ਤਖਤ ਦੀ ਜਿਹੜਾ ਹੁਕਮ ਹੁੰਦਾ ਉਹ ਸਾਰੇ ਸਿੱਖਾਂ ਲਈ ਇੱਕ ਸਰਮੌਰ ਹੁਕਮ ਹੁੰਦਾ, ਉਹਦੇ ਉੱਤੇ ਹਰ ਸਿੱਖ ਚੱਲਦਾ। ਫਿਰ ਦੂਜਾ ਅੰਮ੍ਰਿਤਪਾਲ ਸਿੰਘ ਪੂਰਨ ਅੰਮ੍ਰਿਤਧਾਰੀ ਸਿੱਖ ਨੇ, ਉਹਨਾਂ ਦੇ ਸਾਰੇ ਜਥੇ ਸਿੰਘ ਨੇ। ਬਹੁਤ ਮਾੜੀ ਗੱਲ ਹੈ, ਸਰਕਾਰ ਨੂੰ ਇਹਦੇ ਉੱਤੇ ਬੜੀ ਗੰਭੀਰਤਾ ਨਾਲ ਵਿਚਾਰ ਕਰਨੀ ਚਾਹੀਦੀ ਹੈ ਤੇ ਉਹਨਾਂ ਦੇ ਜੋ ਇਲਜ਼ਾਮ ਨੇ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ, ਉਹਨਾਂ ਦੇ ਉੱਤੇ ਪਾਬੰਦੀਆਂ ਹਟਾਉਣੀਆਂ ਚਾਹੀਦੀਆਂ ਨੇ ਤੇ ਉਹਨਾਂ ਬੰਦਿਆਂ ਨੂੰ, ਉਸ ਪ੍ਰਸ਼ਾਸਨ ਅਧਿਕਾਰੀਆਂ ਜਿਨ੍ਹਾਂ ਨੇ ਇਹ ਗਲਤ ਘਿਨਾਉਣੀ ਕਾਰਵਾਈ ਕੀਤੀ ਹੈ, ਇੰਸਟਰੂਮੈਂਟ ਲਾਏ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਉਹਨਾਂ ਨੂੰ ਪੰਜਾਬ ਦੇ ਵਿੱਚ ਸ਼ਿਫਟ ਕਰਕੇ ਪੰਜਾਬ ਦੇ ਕਿਸੇ ਵੀ ਸ਼ਹਿਰ ਦੀ ਜੇਲ੍ਹ ਵਿੱਚ ਬੰਦ ਕਰਨਾ ਚਾਹੀਦਾ ਜਦ ਤੱਕ ਉਹਨਾਂ ਦੇ
ਖਾਨ ਸਾਹਿਬ, ਤੇ ਸਵਾਲ ਇਹ ਵੀ ਹੈ, ਜਿਹੜੇ ਨਾ ਕੁਝ ਸਿੱਖ ਆਗੂ ਨੇ, ਭਾਵੇਂ ਕਹਿ ਲਈਏ ਕਿ ਅੰਮ੍ਰਿਤਪਾਲ ਦੇ ਵਿਰੋਧੀ ਨੇ ਜਿਹੜੇ ਅੱਜ ਵੀ, ਉਹ ਪੰਜਾਬ ਦੇ ਵਿੱਚ ਉਹਨਾਂ ਨੇ ਸਵਾਲ ਚੁੱਕੇ ਇਸ ਤੋਂ ਬਾਅਦ ਕਹਿੰਦੇ ਕਿ ਅੰਮ੍ਰਿਤਪਾਲ ਕੋਈ ਨਵਾਂ ਹੀ ਬਖੇੜਾ ਖੜਾ ਕਰ ਦਿੰਦਾ ਤੇ ਇੱਕ ਦਿਨ ਬਾਅਦ ਵੀ ਨੌਜਵਾਨਾਂ ਨੂੰ ਫੇਰ ਆਪਣੇ ਵੱਲ ਉਕਸਾਉਣ ਵਾਸਤੇ ਜਾਂ ਨੌਜਵਾਨਾਂ 'ਚ ਆਪਣਾ ਪ੍ਰਭਾਵ ਬਣਾਉਣ ਵਾਸਤੇ, ਇਹਦੇ 'ਚ ਕਿੰਨੀ ਕੁ ਸੱਚਾਈ ਹੈ?
ਚੱਠਾ ਸਾਹਿਬ, ਜਿਹੜੇ ਸਾਡੇ ਸਿਆਸੀ ਲੀਡਰ ਨੇ, ਇਹਨਾਂ ਨੂੰ ਅਸੀਂ ਧਾਰਮਿਕ ਲੀਡਰ ਨਹੀਂ ਕਹਿ ਸਕਦੇ, ਇਹਨਾਂ ਨੂੰ ਅਸੀਂ ਲੀਡਰ ਦੇ ਭੁੱਖੇ ਜਾਂ ਲੀਡਰ ਦੇ ਕੁਰਸੀ ਦੇ ਭੁੱਖੇ ਕਹਿ ਸਕਦੇ ਹਾਂ। ਇਹਨਾਂ ਨੂੰ ਨਾ ਧਰਮ ਨਾਲ ਪਿਆਰ ਹੈ, ਨਾ ਇਹਨਾਂ ਨੂੰ ਧਰਮ ਦਾ ਪਤਾ ਹੈ, ਨਾ ਇਹ ਧਰਮ ਦਾ ਅਦਬ ਕਰਦੇ ਨੇ। ਇੱਕ ਦਿਖਾਵੇ ਦੇ ਸਿੱਖ ਤਾਂ ਜ਼ਰੂਰ ਨੇ। ਹੁਣ ਆਪਾਂ ਆਪ ਹੀ ਦੇਖ ਲਈਏ ਕਿ BJP ਸਿੱਖਾਂ ਦੇ ਉੱਤੇ ਇੰਨੀਆਂ ਪਾਬੰਦੀਆਂ ਲਾ ਰਹੀ ਹੈ, ਇੰਨਾ ਕੁਝ ਸਿੱਖਾਂ ਨੂੰ ਤੰਗ ਕਰ ਰਹੀ ਹੈ, ਕਿਸਾਨਾਂ ਨੂੰ ਤੰਗ ਕਰ ਰਹੀ ਹੈ। ਅੱਜ ਵੀ ਜਿਹੜੇ ਲੀਡਰ ਨੇ ਅਲੱਗ-ਅਲੱਗ ਪਾਰਟੀਆਂ ਦੇ, ਆਪਣੇ ਆਪ ਨੂੰ ਸਿੱਖੀ ਦੇ ਠੇਕੇਦਾਰ ਕਹਿੰਦੇ ਨੇ, ਉਹ ਵੀ BJP ਜਾ ਰਹੇ ਨੇ, ਉਹ ਵੀ BJP member, ਇੱਥੇ ਤੱਕ ਕਿ SGPC ਦੇ ਮੈਂਬਰ, congress ਦੇ ਪ੍ਰਧਾਨ, congress ਦੇ ਵੱਡੇ ਵੱਡੇ ਮੰਤਰੀ, ਮੁੱਖ ਮੰਤਰੀ ਤੱਕ ਜਿਹੜੇ ਪੂਰਵ ਸਿੱਖੀ ਦਾ ਦਾਅਵਾ, ਉਹ ਵੀ BJP। ਸਾਡੀ ਜਿਹੜੀ ਜ਼ਮੀਰ ਹੈ ਇੰਨੀ ਖਤਮ ਹੋ ਚੁੱਕੀ ਹੈ ਕਿ ਸਾਡਾ ਦੀਨ, ਇਮਾਨ, ਧਰਮ ਸਾਰਾ ਕੁਰਸੀ ਹੈ। ਸਾਡਾ ਧਰਮ ਦੇ ਨਾਂ ਦਾ ਸਿਰਫ ਸਾਡੇ ਚੋਗਾ ਪਾਇਆ ਹੋਇਆ, ਇੱਕ ਪਹਿਰਾਵਾ ਹੈ, ਲੇਕਿਨ ਅਸੀਂ ਅੰਦਰੋਂ ਸਿੱਖ ਨਹੀਂ, ਸਾਡੇ ਅੰਦਰ ਸਿੱਖੀ ਹੈ ਨਹੀਂ, ਨਾ ਅਸੀਂ ਸਿੱਖੀ ਦੀ ਗੱਲ ਸੁਣ ਕੇ ਰਾਜੀ ਹਾਂ, ਨਾ ਹੀ ਸਾਨੂੰ ਸਿੱਖੀ ਦੇ ਮਰਿਆਦਾ ਦਾ ਪਤਾ ਹੈ। ਇਸ ਲਈ ਸਾਨੂੰ ਤਾਂ ਇੱਕ ਕੁਰਸੀ ਉਹ ਕੁਰਸੀ ਨਜ਼ਰ ਆਉਂਦੀ, ਸਾਨੂੰ ਕੁਰਸੀ ਮਿਲਣੀ ਚਾਹੀਦੀ ਹੈ। ਧਰਮ ਹੋਰ ਜਿਹੜੇ ਮਰਜ਼ੀ ਧੱਕੇ ਖੂਹ, ਸਾਨੂੰ ਧਰਮ ਦਾ ਕੋਈ ਮਤਲਬ ਨਹੀਂ।
ਖਾਨਪੁਰ ਸਾਹਿਬ, ਜੇਕਰ ਇਸ ਬਿਆਨ ਨੂੰ ਇਲੈਕਸ਼ਨ ਵੀ ਆ ਰਹੇ ਨੇ 2024 ਦੀਆਂ, ਉਹਦੇ ਨਾਲ ਜੋੜ ਕੇ ਦੇਖਿਆ ਜਾਵੇ ਤਾਂ ਉਹਦੇ ਨਾਲ ਕੋਈ ਸੰਬੰਧ ਨਜ਼ਰ ਆਉਂਦਾ ਤੁਹਾਨੂੰ?
ਚੱਠਾ ਸਾਹਿਬ, ਬਿਲਕੁਲ। ਦੇਖੋ, ਜਿਹੜੀ ਸਿੱਖ ਕੌਮ ਹੈ ਜਾਂ ਪੰਜਾਬੀ ਨੇ ਖਾਸ ਕਰਕੇ, ਕਹਿੰਦੇ ਪੰਜਾਬ ਜਿਉਂਦਾ ਗੁਰੂ ਦੇ ਨਾਮ ਦੇ, ਇਹ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਹੈਗੀ ਹੈ। ਸਾਡੀ ਗੁਰੂ ਦੇ ਉੱਤੇ ਆਸਥਾ ਹੈ, ਅਸੀਂ ਗੁਰੂ ਨੂੰ ਮੰਨਦੇ। ਜਦੋਂ ਸਾਡੇ ਗੁਰੂ ਦੀ ਉਹ ਬੇਅਦਬੀ ਹੁੰਦੀ ਹੋਵੇ, ਹੁਣ ਪਿਛਲੀ ਸਰਕਾਰ, ਅਕਾਲੀ ਸਰਕਾਰ ਜਾਣ ਦਾ ਕਾਰਨ ਕੀ ਸੀਗਾ? ਸਰਕਾਰ ਕਿਉਂ ਮਤਲਬ ਉਹ ਬਦਲੀ? ਕਿਉਂਕਿ ਇਹਨਾਂ ਸਮੇਂ ਵਿੱਚ ਹਰਮੰਦਰ ਆਪਣਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਬੇਅਦਬੀ ਇਨਸਾਫ ਨਾ ਮਿਲਿਆ, ਲੋਕਾਂ ਨੇ ਦੁਖੀ ਹੋ ਕੇ ਦੂਜੀ ਸਰਕਾਰ ਬਣਾਈ, ਕੈਪਟਨ ਅਮਰਿੰਦਰ ਸਿੰਘ। ਉਹਨੇ ਦਾਅਵਾ ਕੀਤਾ ਸੀ ਮੈਂ ਇਹਨਾਂ ਇਨਸਾਫ ਦਾ ਨਾ ਇਨਸਾਫ ਦੱਸ ਕੇ, ਤਾਂ ਉਹਨਾਂ ਨੇ ਪਲਟ ਕੇ ਮਾਰਿਆ। ਹੁਣ ਤੀਜੀ ਸਰਕਾਰ ਜਿਹੜੀ ਆਮ ਆਦਮੀ ਦੀ ਪਾਰਟੀ ਦੀ ਹੈ, ਕਿ ਆਮ ਆਦਮੀ ਪਾਰਟੀ ਦੇ ਹੁਕਮਾਂ ਦੇ ਨਾਲ ਹੀ, ਭਗਵੰਤ ਮਾਨ ਦੇ ਹੁਕਮਾਂ ਦੇ ਨਾਲ ਹੀ ਉਹ ਡਿਬਰੂਗੜ੍ਹ ਜੇਲ੍ਹ 'ਚ ਭੇਜੇ ਨੇ। NSA ਉੱਤੇ ਲੱਗਣ ਦਾ ਕਿਹੜਾ ਕਾਰਨ ਸੀ? ਕਿਹੜੇ ਉਹਨੇ ਹਥਿਆਰ ਇਕੱਠੇ ਕੀਤੇ ਸੀ? ਕਿਹੜਾ ਉਹਨੇ ਦੇਸ਼ ਨੂੰ ਅੱਡ ਹੋਣ ਦੀ ਗੱਲ ਕੀਤੀ? ਕਿਹੜੀ ਉਹਨੇ ਕੋਈ ਖਾਲਸਾ? ਦੇਖੋ, ਹਰ ਬੰਦਾ ਆਪਣਾ ਘਰ ਮੰਗਦਾ, ਆਜ਼ਾਦੀ ਹਰ ਬੰਦਾ ਮੰਗਦਾ। ਜਦੋਂ ਦੇਸ਼ ਆਜ਼ਾਦ ਹੋਇਆ, ਸਾਡੇ ਲੀਡਰਾਂ ਦੀ ਉਹ ਗਲਤੀ, ਮਾਸਟਰ ਤਾਰਾ ਸਿੰਘ ਦੀ, ਬਲਦੇਵ ਸਿੰਘ ਡੂੰਬਲੇ ਵਾਲਿਆਂ ਦੀ, ਕਿ ਉਸ ਟਾਈਮ ਜਵਾਹਰ ਲਾਲ ਨਹਿਰੂ, ਪਟੇਲ ਨੇ ਇਹਨਾਂ ਨੂੰ ਆਪਣੇ ਭਰੋਸੇ 'ਚ ਲਿਆ ਕਿ ਤੁਸੀਂ ਸਾਡੇ ਨਾਲ ਰਹੋ, ਤੁਹਾਨੂੰ ਇਸ ਤਰ੍ਹਾਂ ਦਾ ਖਿੱਤਾ ਦੇਵਾਂਗੇ ਜਿੱਥੇ ਤੁਸੀਂ ਆਪਣਾ ਰਾਜ ਭਾਗ, ਆਪਣਾ ਧਰਮ ਸਭ ਕਾਇਮ ਰੱਖੋ। ਭਾਵ ਕਿ ਤੁਸੀਂ ਜਿੱਥੇ ਜਿੱਥੇ ਸਿੱਖ ਬਹੁ ਗਿਣਤੀ ਵਿੱਚ ਨੇ, ਤੁਸੀਂ ਆਪਣਾ ਤੁਹਾਡਾ ਉੱਥੇ ਹੋਊਗਾ। ਪਰ ਇਹ ਸਿਆਸੀ ਲੋਕਾਂ ਨੂੰ ਸੱਟ ਕੱਢੀ ਤੇ ਸਾਧ ਬਿਸਰੇ ਵਾਲੀ ਗੱਲ, ਆਪਣਾ ਮਸਲਾ ਹੱਲ ਕਰਿਆ। ਮੁੜ ਕੇ ਸਿੱਖਾਂ ਨੂੰ ਇਹਨਾਂ ਨੇ ਪੁੱਛਿਆ ਤੱਕ ਨਹੀਂ। ਇੱਥੇ ਤੱਕ ਵੀ ਹੈ, ਪਟੇਲ ਜਦੋਂ ਕਿ ਮਿਨਿਸਟਰ ਸੀ ਡਿਫੈਂਸ, ਉਹਨਾਂ ਨੇ ਆਪਣੇ ਉਸ ਕਿਤਾਬ ਵਿੱਚ ਲਿਖਿਆ, ਕਹਿੰਦੇ ਸਿੱਖ ਇੱਕ ਜਰਾਇਮ ਪੇਸ਼ਾ ਕੌਮ ਹੈ।
ਜਿਹੜਾ ਸਿੱਖਾਂ ਨੂੰ ਬਹਾਦਰ ਕਹਿੰਦੇ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਹੋਣਾ, ਉਹਨਾਂ ਨੂੰ ਇੱਕ ਜਰਾਇਮ ਪੇਸ਼ਾ ਕੌਮ ਲਿਖਿਆ। ਇਹ ਕਪੂਰ ਸਿੰਘ ਆਈਐਸ ਦੀ ਕਿਤਾਬ ਦੇ ਵਿੱਚ ਸੱਚੀ ਸਾਖੀ ਦੇ ਵਿੱਚ ਲਿਖਿਆ ਹੋਇਆ ਵੀ ਇੱਕ ਜਰਾਇਮ ਪੇਸ਼ਾ ਕੌਮ ਹੈ। ਇਹਨਾਂ ਨੂੰ ਵੱਡੇ ਅਹੁਦਿਆਂ ਦੇ ਉੱਤੇ ਕੋਈ ਡੀਸੀ, ਕੋਈ ਐਸਐਸਪੀ ਜਾਂ ਕੋਈ ਜੱਜ ਜਾਂ ਉੱਥੇ ਦੀ ਨਿਯੁਕਤੀ ਨਾ ਕੀਤੀ ਜਾਵੇ। ਇਹਨਾਂ ਦੀ ਸੋਚ ਤਾਂ ਇੱਥੇ ਤੱਕ ਆਈ ਹੈ। ਉਸ ਚੀਜ਼ ਨੂੰ ਦੇਖਦੇ ਹੋਏ ਹੁਣ ਜਿਹੜੀਆਂ ਵੋਟਾਂ ਆ ਰਹੀਆਂ ਨੇ 2024 ਦੀਆਂ, ਅਗਰ ਇਹਦੇ ਵਿੱਚ ਕੋਈ ਇਨਸਾਫ ਨਹੀਂ ਮਿਲਦਾ ਅੰਮ੍ਰਿਤਪਾਲ ਦੇ ਨਾਲ ਜੋ ਹੋ ਰਿਹਾ, ਉਹਦੇ ਉੱਤੇ ਕੋਈ ਸਰਕਾਰ ਗੌਰ ਨਹੀਂ, ਇਹਦਾ ਵੀ ਧਾਰਮਿਕ ਹਿਰਦਿਆਂ ਨੂੰ ਚੋਟ ਵੱਜੇਗੀ ਤੇ ਬਹੁਤ ਹੀ ਵੋਟਾਂ ਦਾ ਅਸਰ ਪਊਗਾ।
ਬਿਲਕੁਲ, ਬਹੁਤ ਬਹੁਤ ਤੁਹਾਡਾ ਧੰਨਵਾਦ ਖਾਨਪੁਰ ਸਾਹਿਬ।
ਬਹੁਤ ਧੰਨਵਾਦ ਚੱਠਾ ਸਾਹਿਬ।